ਸਤਿਕਾਰਯੋਗ ਵਾਈਸ ਚਾਂਸਲਰ ਪ੍ਰੋਫੈਸਰ ਅਰਵਿੰਦ ਜੀ, ਡਾਕਟਰ ਬੂਟਾ ਸਿੰਘ ਬਰਾੜ ਜੀ, ਸ਼ਰਮਾ ਜੀ ਡੀਨ ਸਟੂਡੈਂਟਸ, ਡਾਕਟਰ ਪਰਮਿੰਦਰਜੀਤ ਕੌਰ ਜੀ, ਭੈਣੋ ਤੇ ਭਰਾਵੋ, ਸਭ ਤੋਂ ਪਹਿਲਾਂ ਤਾਂ ਮੈਂ ਅੱਜ ਪੰਜਾਬੀ ਮਾਤ ਭਾਸ਼ਾ ਦਿਵਸ ਤੇ ਆਪ ਸਭ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ ਤੇ ਨਾਲ ਹੀ ਪੰਜਾਬੀ ਯੂਨੀਵਰਸਿਟੀ, ਜਿਹੜੀ ਕਿ ਇਸ ਅੱਜ ਦੇ ਦਿਨ ਨੂੰ ਮੇਰੇ ਪਿਤਾ ਜੀ ਗਿਆਨੀ ਲਾਲ ਸਿੰਘ ਜੀ ਦੇ ਨਾਮ ਤੇ ਇੱਕ Lecture ਲੜੀ ਕਰਵਾ ਕੇ ਹਰ ਸਾਲ ਇੱਕੀ ਫਰਵਰੀ ਨੂੰ ਮਾਤ ਭਾਸ਼ਾ ਦਿਵਸ ਨੂੰ ਤਾਂ ਸਰ ਸਨਮਾਨ ਦਿੰਦੇ ਹੀ ਹੈ, ਨਾਲ ਨਾਲ ਮੇਰੇ ਪਿਤਾ ਜੀ ਨੂੰ ਔਰ ਸਾਡੇ ਪਰਿਵਾਰ ਨੂੰ ਇੱਥੇ ਬੁਲਾ ਕੇ ਸਨਮਾਨ ਦਿੰਦੇ ਹੈ। ਅਸੀਂ ਉਹਨਾਂ ਦੇ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ। ਅੱਜ ਮੇਰੇ ਇੱਕ ਦੋਸਤ ਨੇ ਅੱਜ ਸਵੇਰੇ ਸਵੇਰੇ ਇੱਕ ਲਫ਼ਜ਼ ਭੇਜਿਆ, ਜਿਹੜਾ ਕਿ ਪ੍ਰੋਫੈਸਰ ਦਰਸ਼ਨ ਔਲਖ ਦਾ, ਅਜਮੇਰ ਔਲਖ ਦਾ ਲਿਖਿਆ ਹੋਇਆ ਹੈ, ਰੱਬ ਕਰੇ ਮੈਂ ਅੱਖਰ ਹੋ ਜਾ, ਅੱਖਰ ਹੋਵਾਂ ਪੰਜਾਬੀ ਦਾ। ਕਿੱਡਾ ਮਹਾਨ ਇਹ ਲਾਈਨਾਂ ਲਿਖੀਆਂ ਉਹਨਾਂ ਨੇ, ਅੱਖਰ ਹੋ ਜਾ ਰੱਬ ਕਰੇ ਪਰ ਅੱਖਰ ਹੋਵਾਂ ਪੰਜਾਬੀ ਦਾ। ਸੋ ਦੋਸਤੋ, ਭੈਣੋ, ਭਰਾਵੋ, ਅੱਜ ਪੰਜਾਬੀ ਮਾਤ ਦਿਵਸ ਦੇ ਉੱਤੇ ਇਹ ਬੜੇ ਮਾਣ ਵਾਲੀ ਗੱਲ ਹੈ ਕਿ ਆਪਾਂ ਸਾਰੇ ਰਲ ਕੇ ਆਪਣੀ ਮਾਂ ਭਾਸ਼ਾ ਨੂੰ ਯਾਦ ਕਰਦੇ ਹਾਂ, ਕਿਉਂਕਿ ਹਰ ਸਾਲ ਹੀ ਇਸ ਫੰਕਸ਼ਨ ਤੇ ਅਸੀਂ ਆਉਂਦੇ ਹਾਂ। ਮੈਂ ਆਪਣੇ ਬਾਪੂ ਜੀ ਦੇ ਬਾਰੇ, ਪੰਜਾਬੀ ਦੇ ਬਾਰੇ ਉਹਨਾਂ ਦੀ ਕੀਤੀ ਹੋਈ ਸੇਵਾ, ਉਹਨਾਂ ਦੀ ਪੰਜਾਬੀ ਲੈਂਗੁਏਜ ਦੇ ਨਾਲ ਜੋ ਨੇੜਤਾ ਸੀ, ਉਹਦੇ ਬਾਰੇ ਤੁਹਾਨੂੰ ਤੁਹਾਡੇ ਨਾਲ ਸ਼ੇਅਰ ਕਰਦਾ ਹਾਂ। ਮੈਂ ਤਾਂ ਬਾਈ ਪ੍ਰੋਫੈਸ਼ਨ ਇੰਜੀਨੀਅਰ ਜਾਂ ਮੈਨੇਜਮੈਂਟ ਦਾ ਸਟੂਡੈਂਟ ਹਾਂ। ਮੇਰਾ ਭਾਸ਼ਾ, ਲੈਂਗੁਏਜ ਜਾਂ ਸਾਹਿਤ ਨਾਲ ਐਡਾ ਲੰਬਾ ਚੌੜਾ ਵਾਸਤਾ ਨਹੀਂ ਹੈ, ਪਰ ਜੋ ਮੈਂ ਆਪਣੇ ਪਿਤਾ ਜੀ ਨੂੰ ਨੇੜੇ ਹੋ ਕੇ ਦੇਖਿਆ, ਉਹਨਾਂ ਦੀਆਂ ਐਕਟੀਵਿਟੀਜ਼ ਨੂੰ ਦੇਖਿਆ ਔਰ ਉਸ ਤੋਂ ਬਾਅਦ ਜੋ Punjab ਦੇ ਵਿੱਚ, ਪੰਜਾਬੀ ਦੇ ਵਿੱਚ ਲੋਕਾਂ ਨੇ ਜੋ ਉਹਨਾਂ ਨੂੰ ਮਾਣ ਦਿੱਤਾ, ਸਾਡੇ ਪਰਿਵਾਰ ਨੂੰ ਮਾਣ ਦਿੱਤਾ, ਉਹਨਾਂ ਗੱਲਾਂ ਨੂੰ ਯਾਦ ਕਰਦਾ ਹੋਇਆ ਮੈਂ ਅੱਜ ਤੁਹਾਡੇ ਨਾਲ ਆਪਣੇ ਪਿਤਾ ਗਿਆਨੀ ਲਾਲ ਸਿੰਘ ਬਾਰੇ ਕੁਛ ਕੁ ਗੱਲਾਂ ਸ਼ੇਅਰ ਕਰੂੰਗਾ। ਬਾਪੂ ਜੀ ਬਹੁਤ ਹੀ ਗਰੀਬ ਕਿਸਾਨ ਵਿੱਚ ਪੈਦਾ ਹੋਏ ਸੀ ਉੱਨੀ ਸੌ ਸੋਲਾਂ ਜਨਵਰੀ ਦੇ ਵਿੱਚ।
ਘਰ ਦੀ ਇਹ ਹਾਲਤ ਸੀ, ਕਿਉਂਕਿ ਥੋੜ੍ਹੀ ਜਿਹੀ ਜ਼ਮੀਨ ਸੀ ਉਦੋਂ, ਨਾ ਬਿਜਲੀ ਹੁੰਦੀ ਸੀ, ਨਾ ਟਿਊਬਵੈੱਲ ਹੁੰਦੇ ਸੀ, ਨਾ ਨਹਿਰਾਂ ਹੁੰਦੀਆਂ ਸੀ। ਜੇ ਮੀਂਹ ਪੈ ਗਿਆ ਤਾਂ ਖੇਤੀ ਹੋ ਗਈ, ਨਹੀਂ ਤਾਂ ਕੋਈ ਖੇਤੀ ਨਹੀਂ। ਉਹ ਇੱਕ ਅਜਿਹੇ ਘਰ ਵਿੱਚ ਪੈਦਾ ਹੋਏ ਸੀ। ਉਹਨਾਂ ਦੇ ਪਿਤਾ ਜੀ ਜਦੋਂ Punjab ਵਿੱਚ ਸਰਹੰਦ ਨਹਿਰ ਦੀ ਪਟਾਈ ਹੋਈ ਤਾਂ ਉਹ, ਕਿਉਂਕਿ ਜ਼ਮੀਨ ਨਾਲ ਤਾਂ ਗੁਜ਼ਾਰਾ ਨਹੀਂ ਹੁੰਦਾ ਸੀ, ਉਹ ਨਹਿਰ ਦੀ ਪਟਾਈ 'ਤੇ ਆਪਣੇ ਨਾਲ ਆਪਣੇ ਭਰਾ ਨੂੰ ਲੈ ਕੇ ਨਹਿਰ ਦੀ ਪਟਾਈ 'ਤੇ ਚਲੇ ਗਏ ਸੀ, ਨਹਿਰ ਦੀ ਖੁਦਾਈ 'ਤੇ ਚਲੇ ਗਏ ਸੀ। ਮਿਹਨਤ ਬੜੀ ਕਰਦੇ ਸੀ। ਅੰਗਰੇਜ਼ ਅਫਸਰ ਸੀ ਉਹ, ਉਹਨਾਂ ਨੇ ਉਹਨਾਂ ਨੂੰ ਨਹਿਰ ਦੀ ਖੁਦਾਈ ਦੇਖ ਕੇ ਉਹਨੂੰ ਕਹਿਣ ਲੱਗੇ, ਉਹ ਸਰਦਾਰ ਜੀ, ਫੌਜ 'ਚ ਭਰਤੀ ਹੋਵੋਗੇ, ਇੰਨੀ ਮਿਹਨਤ ਕਰਦੇ ਹੋ। ਸੋ ਉਹਨਾਂ ਨੂੰ, ਮੇਰੇ ਪਿਤਾ ਜੀ ਨੂੰ ਅਤੇ ਮੇਰੇ ਪਿਤਾ ਜੀ ਦੇ ਮੇਰੇ ਦਾਦਾ ਜੀ ਨੂੰ ਅਤੇ ਉਹਨਾਂ ਦੇ ਛੋਟੇ ਭਰਾ ਨੂੰ ਉਹ ਫੌਜ ਵਿੱਚ ਲੈ ਗਏ। ਦਸ ਬਾਰਾਂ ਸਾਲ, ਪੰਦਰਾਂ ਸਾਲ ਫੌਜ 'ਚ ਨੌਕਰੀ ਕੀਤੀ। ਬਰਮਾ ਦੀ ਵਾਰ 'ਚ ਗਏ, ਇਨਾਮ ਮਿਲਿਆ, ਵਾਪਸ ਆਏ, ਪੈਨਸ਼ਨ ਲੱਗ ਗਈ, ਹੌਲਦਾਰ ਦਾ ਰੈਂਕ ਲੈ ਲਿਆ ਸੀ। ਉਸ ਤੋਂ ਬਾਅਦ ਜਾ ਕੇ ਵਿਆਹ ਹੋਇਆ ਔਰ ਉਸ ਵਿਆਹ ਤੋਂ ਬਾਅਦ ਫਿਰ ਮੇਰੇ ਪਿਤਾ ਜੀ ਨੇ ਜਨਮ ਲਿਆ। ਸੋ ਸਾਡੇ ਪਿੰਡ ਦੇ ਵਿੱਚ ਰਿਵਾਜ ਸੀ, ਜਦੋਂ ਕੋਈ ਬੱਚਾ ਪੈਦਾ ਹੁੰਦਾ ਸੀ ਤਾਂ ਸਾਡੇ ਪਿੰਡ ਦੇ ਬੜੇ ਮਹਾਨ ਸੰਤ ਸੀਗੇ, ਸੰਤ ਮੰਗਲ ਸਿੰਘ ਜੀ, ਉਹਨਾਂ ਦੇ ਗੁਰਦੁਆਰੇ ਮੇਰੇ ਦਾਦਾ ਜੀ ਮੇਰੇ ਪਿਤਾ ਜੀ ਨੂੰ ਲੈ ਕੇ ਗੁਰਦੁਆਰੇ ਗਏ ਅਤੇ ਸੰਤਾਂ ਨੂੰ ਕਹਿਣ ਲੱਗੇ, ਲਾਲ ਪੈਦਾ ਹੋਇਆ, ਅਸ਼ੀਰਵਾਦ ਦਿਓ। ਸੰਤਾਂ ਨੇ ਕਿਹਾ, ਗਿਆਨ ਸਿਆਂ, ਮੇਰੇ ਦਾਦਾ ਜੀ ਦਾ ਨਾਂ ਸੀ, ਸੱਚਮੁੱਚ ਤੇਰੇ ਘਰ ਲਾਲ ਪੈਦਾ ਹੋਇਆ, ਇਹਦਾ ਨਾਂ ਵੀ ਲਾਲ ਹੀ ਰੱਖੀਂ ਅਤੇ ਇਹ ਲਾਲ ਵਾਂਗੂ ਚਮਕੂਗਾ। ਸੋ ਉਸ ਅਸ਼ੀਰਵਾਦ ਸੰਤਾਂ ਦੀ ਨਾਲ ਮੇਰੇ ਪਿਤਾ ਜੀ ਪਹਿਲੇ ਦਿਨ ਤੋਂ ਹੀ ਜਦੋਂ ਵੱਡੇ ਹੋਏ, ਉਹਨਾਂ ਦੇ ਦਾਦਾ ਜੀ ਨੇ, ਮੇਰੇ ਦਾਦਾ ਜੀ ਨੇ ਉਹਨਾਂ ਨੂੰ ਪੜ੍ਹਾਈ ਦੀ ਲਗਨ 'ਚ ਪਾਈ, ਖੇਤੀ 'ਚ ਨਹੀਂ ਪਾਇਆ। ਪੜ੍ਹਾਈ ਦੇ ਵਿੱਚ ਉਹਨਾਂ ਦਿਨਾਂ 'ਚ ਤਾਂ ਪਿੰਡਾਂ 'ਚ ਸਕੂਲ ਵੀ ਨਹੀਂ ਹੁੰਦੇ ਸੀ। ਪੈਦਲ ਜਾ ਕੇ ਅੱਠ ਦਸ ਕਿਲੋਮੀਟਰ 'ਤੇ ਉੱਥੇ ਜਾ ਕੇ ਪੜ੍ਹਨਾ, ਆਉਂਦੇ ਹੋਏ ਰਾਹ 'ਚ ਟਾਹਲੀਆਂ ਦੀ ਛਾਵਾਂ ਬੈਠ ਕੇ ਸਕੂਲ ਦਾ ਹੋਮਵਰਕ ਕਰਨਾ, ਰਾਤ ਤਾਈਂ ਘਰੇ ਪਹੁੰਚਣਾ। ਇਸ ਤਰੀਕੇ ਦੀ ਪੜ੍ਹਾਈ ਕਰਦੇ ਹੋਏ ਵੀ ਉਹ ਇੱਕ ਗਰੀਬ ਕਿਸਾਨ ਦੇ ਬੱਚੇ ਅੱਠਵੀਂ ਜਮਾਤ ਵੀ, ਦਸਵੀਂ ਜਮਾਤ ਵਿੱਚ ਵੀ, ਬਾਰ੍ਹਵੀਂ ਜਮਾਤ ਵਿੱਚ ਵੀ, ਬੀ ਏ ਵਿੱਚ ਵੀ, ਐਮ ਏ ਵਿੱਚ ਵੀ, ਹਰ ਜਗ੍ਹਾ ਫਸਟ ਕਲਾਸ ਫਸਟ ਆਉਂਦੇ ਰਹੇ। ਉਹ ਉਹਨਾਂ ਦੀ ਮਿਹਨਤ ਔਰ ਉਹਨਾਂ ਦੀ ਲਗਨ ਸੀ। ਜਦੋਂ ਉਹਨਾਂ ਨੇ ਬੀ ਏ ਕਰ ਲਈ, ਉਸ ਤੋਂ ਬਾਅਦ ਉਹਨਾਂ ਦੇ ਪਿਤਾ ਜੀ ਨੇ ਕਿਹਾ ਵੀ ਲਾਲ ਸਿਆਂ, ਮੇਰੇ ਕੋਲ ਤਾਂ ਹੋਰ ਪੈਸੇ ਹੈ ਨਹੀਂ, ਮੈਂ ਨਹੀਂ ਤੈਨੂੰ ਪੜ੍ਹਾਈ ਕਰਾ ਸਕਦਾ, ਨੌਕਰੀ ਕਰ ਲਾ।
ਉਹ ਫਿਰ ਨੌਕਰੀ ਕਰਨ ਲਈ ਪ੍ਰਚਾਰਕ ਸ਼੍ਰੋਮਣੀ ਕਮੇਟੀ ਗੁਰਦੁਆਰੇ ਦੇ ਉੱਥੇ ਪ੍ਰਚਾਰਕ ਲੱਗ ਗਏ। ਉੱਥੇ ਪ੍ਰਚਾਰਕ ਨੂੰ ਸੌ ਜਾਂ ਸਵਾ ਸੌ ਰੁਪਏ ਦੀ ਤਨਖਾਹ ਮਿਲਦੀ ਸੀ। ਤਾਂ ਮੇਰੇ ਦਾਦਾ ਜੀ ਨੇ ਕਿਹਾ, ਲਾਲ, ਜਦੋਂ ਪਹਿਲੀ ਤਨਖਾਹ ਲੈ ਕੇ ਆਏਗਾ ਨਾ, ਇੰਨੀ ਲਿਆਈ ਤਾਂ ਕਿ ਮੇਰੀ ਸਾਰੀ ਝੋਲੀ ਭਰ ਜਾਏ। ਉਹ ਸੌ ਰੁਪਏ ਦੇ ਉਹਨਾਂ ਨੇ ਭਾਣ ਲੈ ਕੇ ਆਪਣੇ ਪਿੰਡ ਆਪਣੇ ਘਰੇ ਆਏ। ਉਹ ਸੌ ਦੀ ਭਾਨ ਇੱਕ ਇੱਕ ਰੁਪਏ ਦੀ ਸਾਰੀ ਆਪਣੇ ਪਿਓ ਦੀ ਝੋਲੀ 'ਚ ਪਾਈ। ਦਾਦੇ ਨੇ ਕਿਹਾ, ਪੁੱਤ ਵੱਧਦਾ ਹੀ ਜਾਏਗਾ। ਸੋ ਅਜਿਹਾ ਜੀਵਨ ਜੀਂਦੇ ਹੋਏ ਜਦੋਂ ਨਾਲ ਪ੍ਰਚਾਰਕ ਵੀ ਸੀ ਔਰ ਗਿਆਨੀ ਜ਼ੈਲ ਸਿੰਘ ਜੀ ਜੋ ਉਹਨਾਂ ਦੇ ਨਾਲ ਹੀ ਪ੍ਰਚਾਰਕ ਸੀ, ਦੋਨੋਂ ਜਾਣੇ Punjab ਦੇ ਜੋ ਬਾਰਾਂ ਜਾਂ ਚੌਦਾਂ ਹਜ਼ਾਰ ਪਿੰਡ ਸੀ, ਰੋਜ਼ ਸਾਈਕਲ 'ਤੇ ਜਾ ਕੇ ਅਲੱਗ-ਅਲੱਗ ਪਿੰਡਾਂ ਦੇ ਵਿੱਚ ਜਾਣਾ ਔਰ ਉੱਥੇ ਸਿੱਖੀ ਦੇ, ਭਾਸ਼ਾ ਦੇ, ਲੈਂਗੁਏਜ ਦੇ, ਧਰਮ ਦੇ ਬਾਰੇ Lecture ਦਿੰਦੇ ਹੁੰਦੇ ਸੀ। ਅਤੇ ਉਹਨਾਂ ਦਾ ਇੱਕ Lecture ਸੁਣਿਆ ਉਸ ਮੌਕੇ ਦੇ ਅਕਾਲੀ ਲੀਡਰ ਗਿਆਨੀ ਕਰਤਾਰ ਸਿੰਘ ਜੀ ਨੇ ਲਾਇਲਪੁਰ ਦੇ ਵਿੱਚ, ਜੋ ਹੁਣ ਪਾਕਿਸਤਾਨ 'ਚ ਹੈ। ਉਹਨਾਂ ਨੇ ਉਹਨਾਂ ਦਾ ਭਾਸ਼ਣ ਸੁਣ ਕੇ ਉਹਨਾਂ ਨੂੰ ਬੁਲਾਇਆ। ਕਹਿੰਦੇ, ਕਾਕਾ, ਤੂੰ ਇੰਨਾ ਸੋਹਣਾ ਬੋਲਦਾ ਹੈ, ਤੂੰ ਪੜ੍ਹਿਆ ਕਿੰਨਾ? ਇਹਨਾਂ ਨੇ ਕਿਹਾ, ਜੀ ਮੈਂ ਬੀ ਏ ਤੱਕ ਹੀ ਪੜ੍ਹਿਆ, ਉਦੋਂ ਬਾਅਦ ਮੇਰੇ ਪਿਤਾ ਜੀ ਅਫੋਰਡ ਨਹੀਂ ਕਰ ਸਕਦੇ ਸੀ, ਤਾਂ ਮੈਂ ਇਹ ਨੌਕਰੀ ਕਰ ਰਿਹਾ। ਗਿਆਨੀ ਕਰਤਾਰ ਸਿੰਘ ਬੜੇ ਦਰਵੇਸ਼ ਆਦਮੀ ਸੀ, ਧਰਮਾਤਮਾ ਆਦਮੀ ਸੀ। ਉਹ ਹਮੇਸ਼ਾ ਹੀ ਟੈਲੈਂਟਡ ਬੱਚਿਆਂ ਨੂੰ ਚੁਣ ਕੇ ਉਹਨਾਂ ਨੂੰ ਪੜ੍ਹਾਉਂਦੇ ਸੀ, ਲਿਖਾਉਂਦੇ ਸੀ, ਉਹਨਾਂ ਦੀ ਦੇਖਭਾਲ ਕਰਦੇ ਸੀ। ਉਹਨਾਂ ਨੇ ਮੇਰੇ ਬਾਪੂ ਜੀ ਨੂੰ ਪ੍ਰਚਾਰਕ ਦੀ ਨੌਕਰੀ ਤੋਂ ਹਟਾ ਕੇ ਸਿੱਖ ਨੈਸ਼ਨਲ ਕਾਲਜ ਲਾਹੌਰ ਵਿੱਚ ਐਮ ਏ ਕਰਨ ਲਾ ਦਿੱਤਾ। ਬਾਪੂ ਜੀ ਨੇ ਐਮ ਏ ਕੀਤੀ, ਉਹ ਵੀ ਯੂਨੀਵਰਸਿਟੀ ਚੋਂ ਫਸਟ ਕਲਾਸ ਫਸਟ ਆਏ। ਉਸ ਤੋਂ ਬਾਅਦ ਉਹਨਾਂ ਨੂੰ ਸਿੱਖ ਨੈਸ਼ਨਲ ਸਿੱਖ ਮਿਸ਼ਨਰੀ ਕਾਲਜ ਦੇ ਵਿੱਚ ਵਾਈਸ ਚਾਂਸਲਰ ਲਗਾਇਆ ਗਿਆ, ਜਿਹੜਾ ਕਿ ਉਦੋਂ ਸਿੱਖੀ ਬਾਰੇ, ਧਰਮ ਬਾਰੇ ਪ੍ਰਚਾਰ ਕਰਦੇ ਸੀ। ਜਦੋਂ ਉਹ ਵਾਈਸ ਚਾਂਸ ਵਾਈਸ ਪ੍ਰਿੰਸੀਪਲ ਉਸ ਕਾਲਜ ਦੇ ਸੀਗੇ, ਸਿੱਖ ਮਿਸ਼ਨਰੀ ਕਾਲਜ ਦੇ, ਤਾਂ ਪੈਪਸੂ ਸਟੇਟ ਦੇ ਵਿੱਚ ਮਹਾਰਾਜ ਯਾਦਵਿੰਦਰ ਸਿੰਘ ਜੀ ਉਦੋਂ ਰਾਜ ਪ੍ਰਮੁੱਖ ਸੀ। ਉਹਨਾਂ ਨੇ ਮਨ ਵਿੱਚ ਸੋਚਿਆ ਵੀ ਪੰਜਾਬੀ ਭਾਸ਼ਾ ਦੇ ਤਰੱਕੀ ਲਈ ਇੱਕ ਮਹਿਕਮਾ ਬਣਾਇਆ ਜਾਵੇ। ਮੈਂ ਗੱਲਾਂ ਬਵੰਜਾ ਤਰਵੰਜਾ ਉਸ ਸਾਲ ਦੀ ਕਰ ਰਿਹਾ। ਉਹਨਾਂ ਨੇ ਇੱਕ ਸੈੱਲ ਬਣਾਇਆ ਜਿਹਦਾ ਨਾਂ ਰੱਖਤਾ ਮਹਿਕਮਾ ਪੰਜਾਬੀ। ਉਹਦੀ ਪੋਸਟ ਐਡਵਰਟਾਈਜ਼ ਕੀਤੀ ਹੋਣੀ ਜਾਂ ਸਰਕੂਲੇਟ ਕੀਤੀ ਹੋਣੀ। ਉਹ ਮੇਰੇ ਬਾਪੂ ਜੀ ਨੇ ਅਪਲਾਈ ਕੀਤਾ, ਉਹਨਾਂ ਨੂੰ ਸਿਲੈਕਟ ਕੀਤਾ, ਉਹਨਾਂ ਨੂੰ ਆ ਕੇ ਮਹਿਕਮਾ ਪੰਜਾਬੀ ਦਾ ਪਹਿਲਾ ਅਸਿਸਟੈਂਟ ਡਾਇਰੈਕਟਰ, ਸਹਾਇਕ ਡਾਇਰੈਕਟਰ ਲਗਾਇਆ।
ਹੁਣ ਬਾਪੂ ਜੀ ਦੀ ਦੇਣ ਦੇਖੋ, ਉਹ ਮਹਿਕਮਾ ਪੰਜਾਬੀ ਪੰਜਾਬੀ ਦੀ ਪ੍ਰਫੁੱਲਤਾ ਲਈ ਬਣਾਇਆ ਸੀ, ਪਰ ਬਾਪੂ ਜੀ ਦੀ ਸੋਚ ਬੜੀ ਵਿਸ਼ਾਲ ਸੀ। ਉਹ ਸੋਚਦੇ ਸੀ ਉਹਨਾਂ ਦੇ, ਮੈਂ ਬਵੰਜਾ ਤਰਵੰਜਾ ਦੀ ਗੱਲ ਕਰ ਰਿਹਾ, ਵੀ ਪੰਜਾਬੀ ਦੀ ਪ੍ਰਫੁੱਲਤਾ ਲਈ ਬਾਕੀ ਭਾਸ਼ਾ ਦੀ ਪ੍ਰਫੁੱਲਤਾ ਵੀ ਬਹੁਤ ਜ਼ਰੂਰੀ ਹੈ। ਜਦ ਤੱਕ ਬਾਕ ਉਹਨਾਂ ਦਿਨਾਂ 'ਚ ਪਾਪੂਲਰ ਭਾਸ਼ਾਵਾਂ Punjab ਦੀਆਂ ਹਿੰਦੀ ਔਰ ਉਰਦੂ ਨਾਲ ਹੁੰਦੀਆਂ ਸੀ, ਉਹਨਾਂ ਨੇ ਮਹਿਕਮਾ ਪੰਜਾਬੀ ਨੂੰ ਕਨਵਰਟ ਕਰਕੇ ਭਾਸ਼ਾ ਵਿਭਾਗ ਬਣਾ ਦਿੱਤਾ ਤਾਂ ਕਿ ਉਹ ਪੰਜਾਬੀ ਤੱਕ ਸੀਮਤ ਨਾ ਰਹੇ। ਸੋ ਉਸ ਮਹਿਕਮੇ ਦਾ ਨਾਮ ਫਿਰ ਭਾਸ਼ਾ ਵਿਭਾਗ ਬਣ ਗਿਆ ਔਰ ਬਾਪੂ ਜੀ ਉਸ ਭਾਸ਼ਾ ਵਿਭਾਗ ਦੇ ਪਹਿਲੇ ਡਾਇਰੈਕਟਰ ਬਣੇ ਸੀ। ਬਾਪੂ ਜੀ ਜਿਵੇਂ ਕਿ ਇਸ ਫੋਟੋ 'ਚ ਵੀ ਦਿੱਤਾ ਹੋਇਆ ਹੈ, ਇੱਕੋ ਹੀ ਡਰੈਸ ਪਾਉਂਦੇ ਸੀ, ਘੁੱਟਵਾਂ ਪਜਾਮਾ, ਚਿੱਟਾ ਕੁੜਤਾ, ਚੂੜੀਦਾਰ ਪਜਾਮਾ ਔਰ ਇਹ ਹਲਕੇ ਨੀਲੇ ਰੰਗ ਦੀ ਪਗੜੀ। ਇਹ ਉਹਨਾਂ ਦੀ ਡਰੈਸ ਪਹਿਲੇ ਦਿਨ ਤੋਂ ਸੀ। ਸਵੇਰੇ ਉਹ ਚਾਰ ਵਜੇ ਉੱਠਣ ਵਾਲੇ ਸੀ। ਉੱਠ ਕੇ ਨਹਾ ਕੇ ਰੋਜ਼ਾਨਾ ਪਾਠ ਕਰਨਾ। ਪਾਠ ਕਰਨ ਤੋਂ ਬਾਅਦ ਆਪਣਾ ਤਿਆਰ ਹੋ ਕੇ, ਅਸੀਂ ਪਾਸੀ ਰੋਡ ਪਟਿਆਲੇ ਰਹਿੰਦੇ ਸੀ, ਉਹਨਾਂ ਦਾ ਦਫ਼ਤਰ ਕਿਲ੍ਹਾ ਚੌਕ ਵਿੱਚ ਹੁੰਦਾ ਸੀ। ਉਹ ਮੈਂ ਕਿਹਾ ਸੱਤ ਜਾਂ ਅੱਠ ਕਿਲੋਮੀਟਰ ਦਾ ਡਿਸਟੈਂਸ ਸੀ। ਰੋਜ਼ ਦਫ਼ਤਰ ਪੈਦਲ ਜਾਣਾ, ਸ਼ਾਮ ਨੂੰ ਦਫ਼ਤਰੋਂ ਪੈਦਲ ਵਾਪਸ ਆਉਣਾ, ਆਉਂਦੇ ਹੋਏ ਗੁਰਦੁਆਰਾ ਦੁਖਨਿਵਾਰਨ ਸਾਹਿਬ ਮੱਥਾ ਟੇਕ ਕੇ ਕਥਾ ਸੁਣ ਕੇ ਫਿਰ ਘਰੇ ਆਉਣਾ। ਬਤੌਰ ਭਾਸ਼ਾ ਵਿਭਾਗ ਡਾਇਰੈਕਟਰ ਦੇ ਉਹਨਾਂ ਨੂੰ ਸਰਕਾਰੀ ਗੱਡੀ ਵੀ ਮਿਲੀ ਹੋਈ ਸੀ। ਉਹ ਕਹਿੰਦੇ ਮੈਂ ਗੱਡੀ ਨਹੀਂ ਦਫ਼ਤਰ ਜਾਣ ਵਾਸਤੇ, ਗੱਡੀ ਦਫ਼ਤਰ ਦੇ ਕੰਮ ਵਾਸਤੇ ਹੈ। ਉਹਨਾਂ ਨੇ ਉਹ ਗੱਡੀ ਨਹੀਂ ਵਰਤੀ। ਗੱਡੀ 'ਚ ਕੋਈ ਫਾਈਲਾਂ ਘਰੇ ਆ ਜਾਂਦੀਆਂ ਸੀ ਜਾਂ ਘਰੋਂ ਫਾਈਲਾਂ ਚਲੇ ਜਾਂਦੇ ਸੀ, ਪਰ ਬਾਪੂ ਜੀ ਹਮੇਸ਼ਾ ਪੈਦਲ ਹੀ ਜਾਂਦੇ ਸੀ, ਪੈਦਲ ਹੀ ਆਉਂਦੇ ਸੀ। ਔਰ ਉਹਨਾਂ ਦੀ ਜੋ ਟਾਈਮ ਦੀ ਟਾਈਮ ਦੀ ਜੋ ਪਾਬੰਦੀ ਸੀ, ਉਹਨਾਂ ਨੇ ਪੈਦਲ ਜਾਣਾ, ਦੁਖਨਿਵਾਰਨ ਗੁਰਦੁਆਰੇ ਦੇ ਮੂਹਰੇ ਹੁੰਦੇ ਆ ਨਾਰਦਾਨਾ ਚੌਂਕ ਤੋਂ ਕਿਲ੍ਹਾ ਚੌਂਕ ਜਾਣਾ, ਰਾਹ ਵਿੱਚ ਦੁਕਾਨਾਂ ਹੀ ਦੁਕਾਨਾਂ ਸੀ ਪਟਿਆਲੇ ਦੀਆਂ। ਦੁਕਾਨਦਾਰ ਉਹਨਾਂ ਦੀ ਪੁਸ਼ਾਕ ਦੇਖ ਕੇ, ਉਹਨਾਂ ਦਾ ਪਹਿਰਾਵਾ ਦੇਖ ਕੇ ਉੱਠ ਕੇ ਹਰ ਦੁਕਾਨਦਾਰ ਨੇ ਉਹਨਾਂ ਨੂੰ ਸਤਿ ਸ੍ਰੀ ਅਕਾਲ ਬੁਲਾਉਣੀ ਔਰ ਨਾਲ ਹੀ ਆਪਣੀ ਘੜੀ ਦਾ ਟਾਈਮ ਮਿਲਾਉਣਾ। ਉਹ ਕਦੇ ਵੀ ਇੱਕ ਮਿੰਟ ਲੇਟ ਹੋਣ ਵਾਲੇ ਬੰਦੇ ਨਹੀਂ ਸੀ, ਨਾ ਆਉਣ ਲੱਗੇ ਨਾ ਜਾਣ ਲੱਗੇ। ਇੱਕ ਅਜਿਹੇ ਤਰੀਕੇ ਦਾ ਉਹਨਾਂ ਨੇ ਜੀਵਨ ਬੀਤਿਆ ਬਿਤਾਇਆ। ਉਹ ਇੱਕ ਆਦਰਸ਼, ਜਿਹਨੂੰ ਉਹ ਕਹਿੰਦੇ ਸੀ ਇੱਕ ਆਦਰਸ਼ ਸਿੱਖ ਦਾ ਜੀਵਨ ਹੋਣਾ ਚਾਹੀਦਾ। ਉਹ ਕਹਿੰਦੇ ਹੁੰਦੇ ਸੀ ਚੰਗੇ ਸਿੱਖ ਦੀ ਜਾਂ ਚੰਗੇ ਇਨਸਾਨ ਦੀ, ਉਹਨੇ ਡਾਕਟਰ ਸਾਹਿਬ ਨੇ ਵੀ ਗੱਲ ਕੀਤੀ ਸੀ, ਉਹ ਕਹਿੰਦੇ ਸੀ ਉਹਦੀ ਰਫਤਾਰ, ਉਹਦੀ ਗੁਫਤਾਰ ਤੇ ਉਹਦੀ ਦਸਤਾਰ ਉਹਦੀ ਨਿਸ਼ਾਨੀ ਹੁੰਦੀ ਹੈ। ਉਹ ਜਦੋਂ ਐਮ ਏ ਕਰ ਰਹੇ ਸੀ ਲਾਹੌਰ ਕਾਲਜ ਦੇ ਵਿੱਚ, ਉਦੋਂ ਕਾਲਜ ਤੋਂ ਵੀ ਉਹਨਾਂ ਨੇ ਆਪਣਾ ਹੋਸਟਲ 'ਚ ਰਹਿੰਦੇ ਸੀ, ਪੈਦਲ ਹੀ ਜਾਣਾ, ਪੈਦਲ ਹੀ ਆਉਣਾ। ਉੱਥੇ ਇੱਕ ਡਾਕਟਰ ਸੱਜਣ ਸਿੰਘ ਮਲਿਕ ਹੁੰਦੇ ਸੀ। ਉਹਨਾਂ ਨੇ ਰੋਜ਼ ਦੇਖਣਾ ਵੀ ਇਹ ਮੁੰਡਾ ਰੋਜ਼ ਪੈਦਲ ਇੱਕੋ ਹੀ ਟਾਈਮ 'ਤੇ ਆਉਂਦਾ, ਇੱਕੋ ਹੀ ਟਾਈਮ 'ਤੇ ਜਾਂਦਾ। ਉਹਨਾਂ ਨੂੰ ਬੁਲਾਇਆ, ਕਾਕਾ ਤੂੰ ਕਿੱਥੇ ਜਾਂਦਾ? ਇਹ ਕਹਿੰਦੇ ਜੀ ਮੈਂ ਸਿੱਖ ਨੈਸ਼ਨਲ ਕਾਲਜ ਐਮ ਏ ਕਰ ਰਿਹਾ। ਕਹਿੰਦੇ ਤੂੰ ਪੈਦਲ ਕਿਉਂ ਜਾਂਦਾ? ਉਹ ਕਹਿੰਦੇ ਮੈਂ ਅਫੋਰਡ ਨਹੀਂ ਕਰ ਸਕਦਾ, ਇਸ ਕਰਕੇ ਪੈਦਲ ਜਾਂਦਾ। ਉਹ ਸੱਜਣ ਸਿੰਘ ਮਲਕ ਨੇ ਉਹਨਾਂ ਨੂੰ, ਇਹ ਗੱਲਾਂ ਮੈਂ ਕਰ ਰਿਹਾ ਜੀ ਮੇਰੇ ਖਿਆਲ ਸੰਤਾਲੀ ਤੋਂ ਪਹਿਲਾਂ ਦੀਆਂ, ਉਹਨੇ ਉਹਨਾਂ ਨੂੰ ਸਾਈਕਲ ਲੈ ਕੇ ਦਿੱਤਾ। ਕਹਿੰਦੇ ਕਾਕਾ ਸਾਈਕਲ 'ਤੇ ਜਾਇਆ ਕਰ। ਉਹ ਸੱਜਣ ਸਿੰਘ ਮਲਿਕ ਨੇ ਉਹਨਾਂ ਨੂੰ ਸਾਈਕਲ ਲੈ ਕੇ ਦਿੱਤਾ। ਪਾਰਟੀਸ਼ਨ ਹੋ ਗਈ ਹੋਈ, ਮਲਿਕ ਸਾਹਿਬ ਬਾਅਦ 'ਚ Punjab 'ਚ ਆ ਗਏ, ਇੱਧਰਲੇ ਪਾਸੇ ਲੁਧਿਆਣੇ ਸੈਟਲ ਹੋ ਗਏ। ਉਸ ਪਰਿਵਾਰ ਦੇ ਨਾਲ ਉਦੋਂ ਤੋਂ ਲੈ ਕੇ ਅਖੀਰ ਤੱਕ ਬਾਪੂ ਜੀ ਦਾ ਇੰਨਾ ਪ੍ਰੇਮ ਰਿਹਾ, ਉਹਨਾਂ ਦੇ ਬੱਚਿਆਂ ਨੂੰ ਨੌਕਰੀਆਂ ਵੀ, ਉਹਨਾਂ ਦੇ ਬੱਚਿਆਂ ਨੂੰ ਪੜ੍ਹਾਈ ਵੀ, ਔਰ ਉਹਨਾਂ ਦੇ ਨਾਲ ਇੱਦਾਂ ਰਿਹਾ ਜਿਵੇਂ ਸਾਡੇ ਘਰ ਦੇ ਮੈਂਬਰ ਹੁੰਦੇ ਸੀ। ਮੈਂ ਇੰਨੀ ਲੰਬੀ ਕਹਾਣੀ ਵਿੱਚ ਤਾਂ ਪੈ ਰਿਹਾ ਕਿਉਂਕਿ ਉਹਨਾਂ ਨੇ ਇੱਕ ਆਦਰਸ਼ ਪੈਦਾ ਕੀਤਾ ਸੀ ਵੀ ਸਿੱਖ ਦੀ ਨਿਸ਼ਾਨੀ ਕੀ ਹੁੰਦੀ ਹੈ ਔਰ ਚੰਗੇ ਇਨਸਾਨ ਦੀ ਨਿਸ਼ਾਨੀ ਕੀ ਹੁੰਦੀ ਹੈ। ਉਸ ਨਿਸ਼ਾਨੀ 'ਤੇ ਉਹਨਾਂ ਨੇ ਤੁਰ ਕੇ ਦਿਖਾਇਆ। ਫਿਰ ਉਹਨਾਂ ਨੂੰ ਜਦੋਂ ਭਾਸ਼ਾ ਵਿਭਾਗ ਬਣ ਗਿਆ ਤਾਂ ਪੰਜਾਬੀ ਯੂਨੀਵਰਸਿਟੀ ਦੀ ਸਿਰਜਣਾ ਲਈ ਉਸ ਮੌਕੇ ਦੇ ਚੀਫ ਮਿਨਿਸਟਰ ਸਰਦਾਰ ਪ੍ਰਤਾਪ ਸਿੰਘ ਕੈਰੋਂ ਜੀ ਹੁੰਦੇ ਸੀ, ਇਹ ਭਾਸ਼ਾ ਵਿਭਾਗ ਦੇ ਡਾਇਰੈਕਟਰ ਸੀ। ਸਰਦਾਰ ਪ੍ਰਤਾਪ ਸਿੰਘ ਕੈਰੋਂ ਹੋਣਾਂ ਨੂੰ ਮਿਲ ਕੇ, ਵਿਚਾਰ ਕੇ, ਉਹਨਾਂ ਨੂੰ ਕਹਿ ਕੇ ਵੀ ਪੰਜਾਬੀ ਯੂਨੀਵਰਸਿਟੀ ਬਣਾਉਣ ਦੀ ਲੋੜ ਹੈ, ਭਾਸ਼ਾ ਦੇ ਨਾਮ 'ਤੇ ਪੰਜਾਬੀ ਯੂਨੀਵਰਸਿਟੀ ਬਣਨੀ ਚਾਹੀਦੀ ਹੈ। ਸਰਦਾਰ ਪ੍ਰਤਾਪ ਸਿੰਘ ਕੈਰੋਂ ਹੋਣਾਂ ਨੂੰ ਕਨਵਿੰਸ ਕੀਤਾ, ਐਗਰੀ ਕਰਵਾਇਆ। ਹਾਲਾਂਕਿ ਸਰਦਾਰ ਪ੍ਰਤਾਪ ਸਿੰਘ ਕੈਰੋਂ ਨਾਲ ਬਾਪੂ ਜੀ ਦੇ ਪਰਸਨਲ ਰਿਲੇਸ਼ਨ ਨਹੀਂ ਸੀ ਠੀਕ, ਕਿਸੇ ਗੱਲ ਤੋਂ ਨਹੀਂ, ਕਿਉਂਕਿ ਪ੍ਰਤਾਪ ਸਿੰਘ ਕੈਰੋਂ ਉਹਨਾਂ ਨੂੰ ਗਿਆਨੀ ਕਰਤਾਰ ਸਿੰਘ ਦੇ ਬੰਦੇ ਮੰਨਦੇ ਸੀ। ਬਾਪੂ ਜੀ ਕਹਿੰਦੇ ਸੀ ਮੈਂ ਕਿਸੇ, ਉਹਨਾਂ ਨੇ ਮੈਨੂੰ ਪੜ੍ਹਾਇਆ, ਮੇਰੇ ਪਿਓ ਵਰਗਾ ਆ, ਮੈਂ ਉਹਨਾਂ ਦਾ ਬੰਦਾ ਨਹੀਂ ਆ, ਮੈਂ ਤਾਂ ਬੰਦਾ ਸਾਰਿਆਂ ਦਾ। ਸੋ ਉਹਨਾਂ ਦੇ ਕਹੇ 'ਤੇ ਪੰਜਾਬੀ ਯੂਨੀਵਰਸਿਟੀ ਬਣੀ। ਬਾਅਦ ਦੇ ਵਿੱਚ ਪੰਜਾਬੀ ਯੂਨੀਵਰਸਿਟੀ ਦਾ ਜਦੋਂ, ਅੱਜ ਵੀ ਇੱਥੇ ਫੋਟੋ ਦਿਖਾ ਰਹੇ ਨੇ, ਜਦੋਂ ਫੰਕਸ਼ਨ ਹੋਇਆ ਸੀ, ਇਨੈਗਰਲ ਫੰਕਸ਼ਨ, ਉਦੋਂ ਡਾਕਟਰ ਰਾਧਾ ਕ੍ਰਿਸ਼ਨ ਜੀ ਪਟਿਆਲੇ ਆਏ ਸੀ। ਮੈਂ ਤਾਂ ਮੇਰੇ ਖਿਆਲ 'ਚ ਅੱਠ ਦਸ ਸਾਲ ਦਾ ਹੋਊਂਗਾ। ਬਾਰਾਂਦਰੀ ਗਾਰਡਨ ਦੇ ਵਿੱਚ ਫੰਕਸ਼ਨ ਹੋਇਆ ਸੀ। ਡਾਕਟਰ ਰਾਧਾ ਕ੍ਰਿਸ਼ਨ ਜੀ ਬਹੁਤ ਵੱਡੇ ਫਿਲਾਸਫਰ ਔਰ ਐਜੂਕੇਸ਼ਨਿਸਟ ਸੀ, ਪਰ ਉਹਨਾਂ ਨੂੰ ਪੰਜਾਬੀ ਨਹੀਂ ਆਉਂਦੀ ਸੀ। ਉਹਨਾਂ ਨੇ ਉਸ ਲੈਂਗੁਏਜ ਪੰਜਾਬੀ ਯੂਨੀਵਰਸਿਟੀ ਦੀ ਫਾਊਂਡੇਸ਼ਨ ਦਾ, ਮੇਰੇ ਖਿਆਲ 'ਚ ਜੂਨ ਉੱਨੀ ਸੌ ਚੌਂਹਠ ਦੀ ਜਾਂ ਬਾਹਠ ਦੀ ਗੱਲ ਹੈ, ਉੱਥੇ ਭਾਸ਼ਣ ਦੇਣਾ ਸੀ। ਸਰਦਾਰ ਪ੍ਰਤਾਪ ਸਿੰਘ ਕੈਰੋਂ ਚੀਫ ਮਿਨਿਸਟਰ ਸੀ। ਉਹਨਾਂ ਨੇ ਕਿਹਾ ਵੀ ਲਾਲ ਸਿਆਂ, ਇਹਨਾਂ ਨੇ ਬੋਲਣਾ ਅੰਗਰੇਜ਼ੀ 'ਚ, ਤੂੰ ਭਾਸ਼ਾ ਵਿਭਾਗ ਦਾ ਡਾਇਰੈਕਟਰ ਹੈ, ਇਹਨਾਂ ਦੇ ਭਾਸ਼ਣ ਦੀ ਨਾਲ ਦੀ ਨਾਲ ਪੰਜਾਬੀ ਚ ਉਲਟਾ ਕਰਨਾ ਤਾਂ ਕਿ ਸਾਰੇ ਜਿਹੜੇ ਸੁਣਨ ਵਾਲੇ ਹੈ ਉਹਨਾਂ ਨੂੰ ਤਾਂ ਪੰਜਾਬੀ ਸਮਝ ਆਉਣੀ, ਅੰਗਰੇਜ਼ੀ ਤਾਂ ਬਾਹਲਿਆਂ ਨੂੰ ਸਮਝ ਨਹੀਂ ਆਉਣੀ। ਸੋ ਉਹਨਾਂ ਦੇ ਨਾਲ ਨਾਲ ਭਾਸ਼ਣ ਦੇ ਨਾਲ ਨਾਲ ਬਾਪੂ ਜੀ ਨੇ ਪੰਜਾਬੀ ਚ ਉਲਟਾ ਕਰਤਾ ਔਰ ਇੰਨੇ ਖੁਸ਼ ਹੋਏ ਸਰਦਾਰ ਪ੍ਰਤਾਪ ਸਿੰਘ ਕੈਰੋਂ ਔਰ ਯਾਦਵਿੰਦਰ ਸਿੰਘ ਜੀ ਜੋ ਉਦੋਂ ਰਾਜਪੁਰਖ ਸੀ, ਬਾਪੂ ਜੀ ਨੂੰ ਖੜੀ ਸਟੇਜ ਤੇ ਜੱਫੀ ਪਾ ਕੇ ਪੂਰਾ ਘੁਮਾਤਾ ਉਹਨੇ। ਉਹ ਕਹਿੰਦੇ ਲਾਲ ਸਿਆਂ ਕਮਾਲ ਕਰਤੀ। ਉਹ ਉਹਨਾਂ ਦੀ ਕਮਿਟਮੈਂਟ ਸੀ। ਉਸ ਤੋਂ ਬਾਅਦ Punjab ਬਣ ਗਿਆ, ਸਰਦਾਰ ਲਛਮਣ ਸਿੰਘ ਗਿੱਲ Punjab ਦੇ ਚੀਫ ਮਿਨਿਸਟਰ ਬਣ ਗਏ, ਜੋ ਮੇਰੇ ਬਾਪੂ ਜੀ ਦੇ ਜਮਾਤੀ ਸੀ, ਇਕੱਠੇ ਸਕੂਲ 'ਚ ਪੜ੍ਹੇ ਸੀ ਔਰ ਲਛਮਣ ਸਿੰਘ ਗਿੱਲ ਸਾਡੇ ਪਿੰਡ 'ਚ ਮੰਗੇ ਵੀ ਹੋਏ ਸੀ। ਆਪਸ ਵਿੱਚ ਜਾਣ ਪਛਾਣ ਸੀ। ਬਾਕੀ ਤਾਂ ਅੱਗੇ ਵੀ ਮੈਂ ਸੁਣਾ ਚੁੱਕਿਆ। ਜਦੋਂ ਲਛਮਣ ਸਿੰਘ ਗਿੱਲ ਬਣੇ ਤਾਂ ਪੰਜਾਬੀ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਉਹਨਾਂ ਦਿਨਾਂ 'ਚ ਡਾਕਟਰ ਕਿਰਪਾਲ ਸਿੰਘ ਜੀ ਹੁੰਦੇ ਸੀ। ਇਹਨਾਂ ਨੇ ਡਾਕਟਰ ਕਿਰਪਾਲ ਸਿੰਘ ਨੂੰ ਕਿਹਾ, ਡਾਕਟਰ ਸਾਹਿਬ ਇੱਕ ਮੌਕਾ ਆ ਗਿਆ, ਪੰਜਾਬੀ ਨੂੰ ਮਾਤ ਭਾਸ਼ਾ ਬਣਾਈਏ। ਇਹ ਦੋਨੋਂ ਜਾਣੇ ਲਛਮਣ ਸਿੰਘ ਗਿੱਲ ਜਿਹੜੇ ਕਿ ਮੁਸ਼ਕਲ ਨਾਲ ਨੌ ਜਾਂ ਦਸ ਮਹੀਨੇ ਸੀ ਐਮ ਰਹੇ ਸੀ, ਉਹਨਾਂ ਕੋਲ ਗਏ, ਉਹਨਾਂ ਨੂੰ ਕਨਵਿੰਸ ਕੀਤਾ। ਲਛਮਣ ਸਿੰਘ ਗਿੱਲ ਨੇ ਆਪਣੀ ਕੈਬਨਿਟ ਨੇ ਆਪਣੇ ਐਜੂਕੇਸ਼ਨ ਸੈਕਟਰੀ ਨੂੰ, ਆਪਣੇ ਚੀਫ ਸੈਕਟਰੀ ਨੂੰ ਬੁਲਾਇਆ। ਉਹ ਕਹਿੰਦੇ ਜੀ ਇੰਨੀ ਕਾਹਲੀ ਨਾ ਕਰੋ, ਇੰਨੀ ਛੇਤੀ ਉਹ ਪੰਜਾਬੀ ਭਾਸ਼ਾ ਐਕਟ ਨਹੀਂ ਬਣ ਸਕਦਾ। ਬਾਪੂ ਜੀ ਨੇ ਕਿਹਾ ਵੀ ਇਹ ਜ਼ਿੰਮੇਵਾਰੀ ਮੇਰੀ ਹੈ, ਪੰਜਾਬੀ ਭਾਸ਼ਾ ਐਕਟ ਭਾਸ਼ਾ ਵਿਭਾਗ ਹੈ ਕਾਹਦੇ ਵਾਸਤੇ ਹੈ। ਸੋ ਉਸ ਮੌਕੇ ਤੇ ਉਸ ਚੈਲੰਜ ਨੂੰ ਚੀਫ ਸੈਕਟਰੀ ਦੇ ਤੇ ਐਜੂਕੇਸ਼ਨ ਸੈਕਟਰੀ ਦੇ ਚੈਲੰਜ ਨੂੰ ਐਕਸੈਪਟ ਕਰਦੇ ਹੋਏ ਇਹਨਾਂ ਨੇ ਭਾਸ਼ਾ ਐਕਟ ਬਣਾਇਆ ਔਰ ਲਛਮਣ ਸਿੰਘ ਕੋਲ ਕੋਲੋਂ ਪੰਜਾਬੀ ਮਾਤ ਭਾਸ਼ਾ ਨੂੰ Punjab ਦੀ ਮਾਤ ਭਾਸ਼ਾ ਬਣਵਾ ਕੇ ਉਹ ਫਿਰ ਪਾਸ ਕਰਵਾਇਆ। ਇਹ ਉਹਨਾਂ ਦੀ ਅਟੈਚਮੈਂਟ ਸੀ। ਉਸ ਤੇ ਉਹਨਾਂ ਦੇ ਕੰਮ ਤੋਂ ਖੁਸ਼ ਹੋ ਕੇ ਉਹਨਾਂ ਨੂੰ ਫਿਰ ਬਾਅਦ ਵਿੱਚ member Punjab Public Service Commission ਬਣਾਇਆ ਗਿਆ। ਉਹ ਬਣਾਇਆ ਸੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ, ਜੋ ਕਿ ਅਕਾਲੀ ਚੀਫ ਮਿਨਿਸਟਰ ਸੀ। ਉਦੋਂ ਬਾਅਦ ਬਾਪੂ ਜੀ ਨੂੰ chairman Punjab Public Service Commission ਬਣਾਇਆ, ਜੋ ਕਿ ਕਾਂਗਰਸ ਗੌਰਮੈਂਟ ਸੀ, ਗਿਆਨੀ ਜ਼ੈਲ ਸਿੰਘ ਉਹਨਾਂ ਨੇ। ਸੋ ਉਹ ਇੱਕ ਇਹੋ ਜਿਹੇ ਬੰਦੇ ਸੀ ਜਿਹੜੇ ਪੋਲਿਟਿਕਸ ਤੋਂ, ਧਰਮ ਤੋਂ, ਇਹੋ ਜਿਹੀਆਂ ਗੱਲਾਂ ਤੋਂ ਬਹੁਤ ਪਰੇ ਸੀ। ਉਦੋਂ Punjab ਵਿਧਾਨ ਸਭਾ ਵਿੱਚ ਉਹਨਾਂ ਨੇ ਰੌਲਾ ਪਾਤਾ ਵੀ ਦੇਖੋ ਜੀ ਐਮ ਐਲ ਏ ਨੇ ਵੀ ਕੀ ਕੀਤਾ ਗਿਆਨੀ ਜੀ, ਗਿਆਨੀ ਜ਼ੈਲ ਸਿੰਘ ਨੇ ਕੀ ਕੀਤਾ। ਉਹ ਕਹਿੰਦੇ ਉਹਨਾਂ ਨੇ ਅਕਾਲੀਆਂ ਦੇ ਲਾਏ ਹੋਏ ਮੈਂਬਰ ਨੂੰ ਕਾਂਗਰਸ ਨੇ ਚੇਅਰਮੈਨ ਬਣਾਇਆ, ਹੋਰ ਇਹ ਤੋਂ ਜ਼ਿਆਦਾ ਅਸੀਂ ਕੀ ਕਰਾਂਗੇ। ਸੋ ਇਹ ਅਜਿਹੀਆਂ ਕੰਟਰੀਬਿਊਸ਼ਨਾਂ ਸੀ। ਬਾਪੂ ਜੀ ਨੂੰ ਸਾਰੀ ਉਮਰ ਪੰਜਾਬੀ ਯੂਨੀਵਰਸਿਟੀ ਦੇ ਸੈਨੇਟ ਔਰ ਸਿੰਡੀਕੇਟ ਦੇ ਨੋਮੀਨੇਟਿਡ ਮੈਂਬਰ ਰਹੇ। ਪੰਜਾਬੀ ਯੂਨੀਵਰਸਿਟੀ ਦਾ ਜਿਹੜਾ ਭਾਸ਼ਾ ਵਿਕਾਸ ਵਿਭਾਗ ਦੀ ਗੱਲ ਕਰ ਰਹੇ ਹਾਂ, ਉਹ ਕ੍ਰੀਏਟ ਕਰਨ ਵਾਲੇ ਬਾਪੂ ਜੀ ਸੀ। ਉਸ ਤੋਂ ਬਾਅਦ ਗੁਰੂ ਨਾਨਕ ਯੂਨੀਵਰਸਿਟੀ ਦੇ ਅਖੀਰ ਤੱਕ ਉਹ ਮੈਂਬਰ ਸੈਨੇਟ ਔਰ ਸਿੰਡੀਕੇਟ ਰਹੇ ਗੌਰਮੈਂਟ ਵੱਲੋਂ। ਗੁਰੂ ਗੁਰੂ ਗੋਬਿੰਦ ਸਿੰਘ ਫਾਊਂਡੇਸ਼ਨ ਦੇ ਚੇਅਰਮੈਨ ਰਹੇ, ਗੁਰੂ ਨਾਨਕ ਫਾਊਂਡੇਸ਼ਨ ਦੇ ਮੈਂਬਰ ਰਹੇ। ਤਾਂ ਉਮਰ ਅਖੀਰਲੀ ਉਮਰ ਤੱਕ ਉਹਨਾਂ ਦੀ ਅਟੈਚਮੈਂਟ Punjab ਨਾਲ, ਪੰਜਾਬੀ ਨਾਲ, ਧਰਮ ਨਾਲ ਰਹੀ। ਜਦੋਂ ਗਿਆਨੀ ਜ਼ੈਲ ਸਿੰਘ ਜੀ ਹੋਮ ਮਿਨਿਸਟਰ ਬਣ ਕੇ ਆ ਗਏ, ਕਿਸੇ ਉਹ ਪਹਿਲਾਂ ਐਟ ਵਨ ਟਾਈਮ ਬਾਪੂ ਜੀ ਨੂੰ ਪੰਜਾਬੀ ਯੂਨੀਵਰਸਿਟੀ ਦਾ ਵਾਈਸ ਚਾਂਸਲਰ ਬਣਾਉਣਾ ਚਾਹੁੰਦੇ ਸੀ, ਪਰ ਕੁਛ ਗਿਆਨੀ ਜੀ ਦੀਆਂ, ਜ਼ੈਲ ਸਿੰਘ ਉਹਨਾਂ ਦੀਆਂ ਮਜਬੂਰੀਆਂ ਸੀ, ਨਹੀਂ ਬਣਾ ਸਕੇ। ਉਹਨਾਂ ਨੂੰ ਲੱਗਿਆ ਵੀ ਲਾਲ ਸਿੰਘ ਮੇਰੇ ਨਾਲ ਨਾਰਾਜ਼ ਹੋ ਗਿਆ। ਜਦੋਂ ਹੋਮ ਮਿਨਿਸਟਰ ਬਣ ਗਏ, ਉੱਥੋਂ ਦਿੱਲੀਓਂ ਫੋਨ ਕਰਦੇ ਆ, ਲਾਲ ਸਿਆਂ, ਮੈਂ ਤੈਨੂੰ ਵਾਈਸ ਚਾਂਸਲਰ ਤਾਂ ਨਹੀਂ ਬਣਾ ਸਕਿਆ, ਹੁਣ ਮੈਂ ਬਹੁਤ ਵੱਡੀ ਪੋਜੀਸ਼ਨ 'ਤੇ ਆ ਗਿਆ, ਦੱਸ ਤੈਨੂੰ ਕੀ ਚਾਹੀਦਾ, ਮੈਂ ਤੈਨੂੰ ਦੱਸ ਕੀ ਬਣਾਵਾਂ, ਕਿਹੜੀ ਪੋਸਟ ਦੇਵਾਂ। ਮੇਰੀ ਇਸ ਵੇਲੇ ਇੰਦਰਾ ਗਾਂਧੀ ਨਾਲ ਵੀ ਬਹੁਤ ਸੂਤ ਹੈ, ਜੋ ਮੈਂ ਕਹੂੰਗਾ ਉਹ ਗੱਲ ਬਣ ਜੂਗੀ। ਬਾਪੂ ਜੀ ਨੇ ਉਹਨੂੰ ਜਵਾਬ ਦਿੱਤਾ, ਗਿਆਨੀ ਜੀ, ਮੇਰੇ ਸੱਤੇ ਦੇ ਸੱਤੇ ਬੱਚੇ ਬਹੁਤ ਪੜ੍ਹ ਗਏ ਹੈ, ਚੰਗੀਆਂ ਚੰਗੀਆਂ ਪੁਜੀਸ਼ਨਾਂ 'ਤੇ ਪਹੁੰਚ ਗਏ ਹੈ, ਮੈਨੂੰ ਦਸ ਹਜ਼ਾਰ ਰੁਪਇਆ ਮਹੀਨਾ ਪੈਨਸ਼ਨ ਮਿਲਦੀ ਹੈ, ਮੈਂ ਆਪਣੇ ਪਿੰਡ ਦੀ ਜ਼ਮੀਨ ਵੇਚ ਕੇ ਪਟਿਆਲੇ ਕੋਠੀ ਪਾ ਲਈ ਹੈ, ਮੇਰਾ ਦਸ ਹਜ਼ਾਰ ਰੁਪਏ ਮਹੀਨੇ ਤੋਂ ਜ਼ਿਆਦਾ ਮੇਰਾ ਖਰਚਾ ਹੀ ਨਹੀਂ ਹੈ। ਹੁਣ ਮੈਂ ਬੰਦੇ ਤੋਂ ਨਹੀਂ ਮੰਗਣਾ, ਮੈਂ ਤਾਂ ਸਿਰਫ ਵਾਹਿਗੁਰੂ ਤੋਂ ਮੰਗਣਾ ਔਰ ਮੈਂ ਆਪਣੇ ਧਰਮ ਦੀ, ਆਪਣੀ ਕੌਮ ਦੀ, ਆਪਣੀ ਉਹਦੀ ਸੇਵਾ ਕਰਨੀ ਹੈ। ਸੋ ਉਹ ਇੱਕ ਅਜਿਹੇ ਇਨਸਾਨ ਸੀ ਜਿਨ੍ਹਾਂ ਨੇ ਆਪਣਾ ਸਾਰਾ ਜੀਵਨ ਸੇਵਾ, ਪੜ੍ਹਾਈ, ਲਿਖਾਈ, ਪੰਜਾਬੀ ਯੂਨੀਵਰਸਿਟੀ ਇਹਨਾਂ ਕਾਰਨਾਂ 'ਤੇ ਲਾਇਆ। ਬਾਪੂ ਜੀ ਦੀ ਡਰੈਸ ਦੇਖ ਕੇ ਬੜੇ ਲੋਕਾਂ ਨੂੰ ਇਹ ਵਹਿਮ ਰਹਿੰਦਾ ਸੀ ਵੀ ਇਹ ਸ਼ਾਇਦ ਅਕਾਲੀ ਹੈ, ਇਹ ਬੜੇ ਤਪਸਵੀ ਹੈ, ਇਹ ਬੜੇ ਕਮਿਊਨਲ ਹੈ। ਐਵੇਂ ਯਾਦ ਗੱਲ ਆ ਗਈ ਵਿੱਚੋਂ ਦੀ, ਬ੍ਰਿਸ਼ਭਾਨ ਜੀ ਪੈਪਸੂ ਦੇ ਚੀਫ ਮਿਨਿਸਟਰ ਸੀ। ਪੈਪਸੂ ਮਰਜ ਹੋ ਕੇ Punjab 'ਚ ਮਰਜ ਹੋ ਰਿਹਾ ਸੀ। ਪਟਿਆਲੇ ਸੀ ਐਮ ਦੀ ਕੋਠੀ 'ਚ ਇਹਨਾਂ ਨੂੰ ਬੁਲਾਇਆ, ਕਹਿੰਦੇ ਗਿਆਨੀ ਜੀ, ਆਹ ਨੀਲੀ ਪਗੜੀ ਤੇ ਘੁੱਟਵਾ ਪਜਾਮਾ ਤੇ ਐਕਸ਼ਨ ਪਾਉਣੀ ਬੰਦ ਕਰ ਦਿਓ। ਉਦੋਂ ਇਹ ਡਿਪਟੀ ਡਾਇਰੈਕਟਰ ਸੀ, ਮੈਂ ਤੁਹਾਡੇ ਡਾਇਰੈਕਟਰ ਦੇ ਆਰਡਰ ਕਰ ਦੂੰਗਾ। ਇਹ ਕਹਿੰਦੇ ਬ੍ਰਿਸ਼ਭਾਨ ਜੀ, ਮੈਂ ਇਹ ਕੱਪੜੇ ਇਸ ਪਿੱਛੇ ਪਾਉਂਦਾ ਕਿਉਂਕਿ ਮੈਨੂੰ ਲੱਗਦਾ ਇਹ ਕੱਪੜੇ ਬੜੇ ਵਧੀਆ ਔਰ ਮੇਰੇ ਫੱਬਦੇ ਆ। ਮੈਂ ਪੈਂਟ ਤੇ ਕਮੀਜ਼ ਮੈਂ ਨਹੀਂ ਪਾਉਣੀ, ਇਹ ਡਾਇਰੈਕਟਰੀ ਜਾਂਦੀ ਹੈ ਤਾਂ ਜਾਵੇ। ਸੋ ਉਹਨਾਂ ਨੇ ਉਹਨਾਂ ਨੂੰ ਨਾ ਕੀਤੀ। ਬਾਪੂ ਜੀ ਦੇ ਜੋ ਨਿਰਪੱਖ ਔਰ ਹਰ ਧਰਮ ਦੇ ਨਾਲ ਪਿਆਰ ਦੀ ਨਿਸ਼ਾਨੀ ਇਹ ਸੀ, ਜਦੋਂ ਬਾਪੂ ਜੀ ਭਾਸ਼ਾ ਵਿਭਾਗ ਤੋਂ ਰਿਟਾਇਰ ਹੋਏ ਹੈ ਤਾਂ ਜਿਹੜਾ ਜਿਹੜਾ ਨੈਕਸਟ ਪੈਰੋਕਾਰ ਆਇਆ ਸੀ, ਉਹ ਹਿੰਦੂ ਜੈਂਟਲਮੈਨ ਸੀ, ਡਾਕਟਰ ਰਜਨੀਸ਼ ਜੀ। ਜਦੋਂ ਉਹ, ਕਿਉਂਕਿ ਆਪਣਾ ਪੈਰੋਕਾਰ ਨਾਲ ਹੀ ਡਿਪਟੀ ਉਹਨਾਂ ਦਾ ਰਿਵਾਜ਼ ਹੁੰਦਾ ਸੀ, ਨਾਲ ਹੀ ਚੁਣਦੇ ਸੀ। ਜਦੋਂ ਉਹ ਪਬਲਿਕ ਸਰਵਿਸ ਕਮਿਸ਼ਨ ਤੋਂ ਰਿਟਾਇਰ ਹੋਏ ਹੈ ਤਾਂ ਨੈਕਸਟ ਚੇਅਰਮੈਨ ਜਸਵੰਤ ਰਾਏ ਬਾਂਸਲ ਜੀ ਬਣਿਆ ਸੀ। ਉਹ ਉਹਨਾਂ ਦੀ ਦਿਆਨਤਦਾਰੀ ਦੀ ਨਿਸ਼ਾਨੀ ਸੀ। ਇੰਨੀਆਂ ਗੱਲਾਂ ਕਰਦੇ ਹੋਏ ਮੈਂ ਇੱਕ ਵਾਰੀ ਫੇਰ ਪੰਜਾਬੀ ਯੂਨੀਵਰਸਿਟੀ, ਖਾਸ ਕਰ ਡਾਕਟਰ ਅਰਵਿੰਦ ਜੀ, ਤੁਹਾਡੇ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ। ਤੁਸੀਂ ਸਾਨੂੰ ਯਾਦ ਕਰਕੇ, ਮਾਤ ਭਾਸ਼ਾ ਦਿਵਸ 'ਤੇ ਯਾਦ ਕਰਕੇ ਮੇਰੇ ਪਿਤਾ ਜੀ ਨੂੰ ਵੀ ਯਾਦ ਕਰਦੇ ਹੋ ਔਰ ਨਾਲ ਹੀ ਪੰਜਾਬੀ ਮਾਤ ਭਾਸ਼ਾ ਦੀ ਸੇਵਾ ਕਰ ਰਹੇ ਹੋ। ਬਹੁਤ ਬਹੁਤ ਸ਼ੁਕਰੀਆ। ਜੈ ਹਿੰਦ।